ਕਈ ਵਾਰ ਅਸੀਂ ਜ਼ਿੰਦਗੀ ਦੇ ਵਿੱਚ ਇੰਨੇ ਇਕੱਲੇ ਹੋ ਜਾਂਦੇ ਹਾਂ ਕਿ ਲੋਕਾਂ ਦੀ ਭੀੜ ਦੇ ਵਿੱਚ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦੇ ਹਾਂ ਔਰ ਇਹ ਇਕੱਲਾਪਨ ਸਾਨੂੰ ਮੌਤ ਦੇ ਰਾਹ ਉੱਤੇ ਲੈ ਜਾਂਦਾ ਹੈ। ਇਸੇ ਤਰ੍ਹਾਂ ਦੀ ਕਹਾਣੀ ਹੈ ਆਰਜੇ ਸਿਮਰਨ ਦੀ। ਆਰਜੇ ਸਿਮਰਨ ਨੇ ਕੱਲ ਗੁਰੂਗ੍ਰਾਮ ਦੇ ਵਿੱਚ ਆਪਣੇ ਫਲੈਟ ਦੇ ਵਿੱਚ ਖੁਦ ਨੂੰ ਫਾਹਾ ਲਗਾ ਲਿਆ ਅਤੇ ਉਸ ਦੀ ਲਟਕਦੀ ਹੋਈ ਲਾਸ਼ ਜਦੋਂ ਉਸ ਦੇ ਦੋਸਤ ਦੇ ਵੱਲੋਂ ਦੇਖੀ ਜਾਂਦੀ ਹੈ ਤਾਂ ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚਦੀ ਹੈ ਤਾਂ ਉਹਨਾਂ ਦੇ ਵੱਲੋਂ ਲਾਸ਼ ਨੂੰ ਉਤਾਰਿਆ ਜਾਂਦਾ ਹੈ। ਇਸ ਘਟਨਾ ਤੋਂ ਬਾਅਦ ਜਿੱਥੇ ਉਸ ਦੇ ਫਾਲੋਅਰਸ ਦੇ ਵਿੱਚ ਸਦਮੇ ਦੀ ਲਹਿਰ ਹੈ, ਉੱਥੇ ਉਸ ਦਾ ਪਰਿਵਾਰ ਵੀ ਸਦਮੇ ਦੇ ਵਿੱਚ ਹੈ, ਕਿਉਂਕਿ ਹੋਣਹਾਰ ਕੁੜੀ ਅ, ਜੋ ਕਿ Instagram ਤੇ ਕਾਫੀ ਪਪੂਲਰ ਸੀ, ਜਿਸ ਨੇ ਅ, ਬਚਪਨ ਤੋਂ ਹੀ ਅ, ਬਹੁਤ ਵਧੀਆ ਪੜ੍ਹਾਈ ਕੀਤੀ, ਸੈਂਟਰਲ ਯੂਨੀਵਰਸਿਟੀ ਦੇ ਵਿੱਚ ਅ, ਸ- ਪੜ੍ਹਾਈ ਕਰਦੀ ਹੈ ਔਰ ਉਸ ਤੋਂ ਬਾਅਦ ਅ, ਆ, ਰੇਡੀਓ ਮਿਰਚੀ ਦੇ ਵਿੱਚ ਉਸ ਦੀ ਨੌਕਰੀ ਲੱਗ ਜਾਂਦੀ ਹੈ ਔਰ ਉਸ ਤੋਂ ਬਾਅਦ ਸੱਤ ਲੱਖ ਫਾਲੋਅਰਸ Instagram ਦੇ ਉੱਤੇ ਉਸਦੇ ਹੋ ਜਾਂਦੇ ਨੇ, ਕਿਉਂਕਿ ਫ੍ਰੀਲਾਂਸ ਵੀ ਕੰਮ ਕਰਦੀ ਹੈ ਔਰ Instagram ਦੇ ਉੱਤੇ ਲਗਾਤਾਰ ਸਰਗਰਮ ਸੀ, ਲਗਾਤਾਰ ਉਸ ਦੇ ਵੱਲੋਂ ਕਈ ਵੀਡੀਓਜ਼ ਪਾਈਆਂ ਜਾਂਦੀਆਂ ਸੀ। ਤਾਂ ਬੇਹੱਦ ਖੂਬਸੂਰਤ ਆਰਜੇ ਔਰ ਇਸ ਤਰੀਕੇ ਦੇ ਨਾਲ ਉਸ ਦੇ ਵੱਲੋਂ ਇਸ ਮੌਤ ਨੂੰ ਗਲ ਲਗਾ ਲਿਆ ਜਾਂਦਾ ਹੈ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਆਰਜੇ ਸਿਮਰਨ ਜਿਸ ਦੇ ਵੱਲੋਂ ਮੌਤ ਨੂੰ ਗਲ ਲਗਾਇਆ ਗਿਆ, ਗੁਰੂਗ੍ਰਾਮ ਦੇ ਵਿੱਚ ਉਸਦੇ ਫਲੈਟ ਦੇ ਵਿੱਚ ਉਸਦੀ ਲਟਕਦੀ ਹੋਈ ਲਾਸ਼ ਮਿਲੀ ਹੈ। ਪੱਚੀ ਸਾਲ ਦੀ ਉਮਰ ਸੀ ਮਹਿਜ਼ ਔਰ ਇਸ ਤਰੀਕੇ ਦੇ ਨਾਲ ਉਸਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਦੱਸ ਦਈਏ ਕਿ ਅ, ਘਟਨਾ ਵਾਲੇ ਸਥਾਨ ਤੋਂ ਕੋਈ ਵੀ ਸੁਸਾਈਡ ਨੋਟ ਬਰਾਮਦ ਨਹੀਂ ਹੋਇਆ। ਅ, ਗੁਰੂਗ੍ਰਾਮ ਦੇ ਸੈਕਟਰ ਸੰਤਾਲੀ ਦੇ ਵਿੱਚ ਉਸਦਾ ਫਲੈਟ ਸੀ, ਜਿਸ ਦੇ ਵਿੱਚ ਉਹ ਕਿਰਾਏ ਦੇ ਵਿੱਚ ਰਹਿੰਦੀ ਸੀ। ਨਾਲ ਉਸਦੇ ਇੱਕ ਮੁੰਡਾ ਵੀ ਰਹਿੰਦਾ ਸੀ, ਜਿਸ ਨੇ ਪੁਲਿਸ ਨੂੰ ਇਹ ਸਾਰੀ ਸੂਚਨਾ ਦਿੱਤੀ। ਜਦੋਂ ਅ, ਉਸ ਨੂੰ ਅ, ਲੱਗਦਾ ਹੈ ਕਿ ਆਰਜੇ ਸਿਮਰਨ ਆਪਣਾ ਅ, ਜੋ ਕਮਰੇ ਦਾ ਦਰਵਾਜ਼ਾ ਹੈ ਉਹ ਨਹੀਂ ਖੋਲ ਰਹੀ, ਤਾਂ ਲਗਾਤਾਰ ਉਸ ਦੇ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ। ਫਿਰ ਬਾਅਦ ਵਿੱਚ ਪੁਲਿਸ ਨੂੰ ਸੂਚਨਾ ਦਿੰਦਾ ਹੈ ਕਿ ਅ, ਸਿਮਰਨ ਕਮਰਾ ਦਾ ਦਰਵਾਜ਼ਾ ਨਹੀਂ ਖੋਲ ਰਹੀ, ਜਿਸ ਕਰਕੇ ਪੁਲਿਸ ਮੌਕੇ ਤੇ ਪਹੁੰਚਦੀ ਹੈ। ਜਦੋਂ ਅੰਦਰ ਜਾ ਕੇ ਦੇਖਦੇ ਨੇ ਤਾਂ ਸਿਮਰਨ ਦੀ ਲਾਸ਼ ਉੱਥੇ ਲਟਕਦੀ ਹੋਈ ਮਿਲੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਸਿਮਰਨ ਇਸ ਤਰੀਕੇ ਦਾ ਕਦਮ ਨਹੀਂ ਚੱਕ ਸਕਦੀ, ਕਿਉਂਕਿ ਸਿਮਰਨ ਕਾਫੀ ਹੋਣਹਾਰ ਸੀ ਔਰ ਕਾਫੀ ਟੈਲੈਂਟਡ ਸੀ ਔਰ ਅ, ਕਾਫੀ ਅ, ਜੋ ਅ, ਲੋਕਾਂ ਨੂੰ ਇਨਫਲੂਐਂਸ ਕਰਦੀ ਸੀ। ਉਹ ਤਾਂ ਖੁਦ ਲੋਕਾਂ ਨੂੰ ਜ਼ਿੰਦਗੀ ਦੇ ਰਾਹ ਤੇ ਤੋਰਦੀ ਸੀ ਔਰ ਖੁਦ ਇਸ ਤਰੀਕੇ ਦੇ ਨਾਲ ਉਹ ਕਦਮ ਨਹੀਂ ਚੱਕ ਸਕਦੀ। ਪਰ ਕੀ ਹੋਇਆ ਕਿ ਆਰਜੇ ਸਿਮਰਨ ਦੇ ਵੱਲੋਂ ਇਸ ਤਰੀਕੇ ਦੇ ਨਾਲ ਮੌਤ ਨੂੰ ਗਲ ਲਗਾ ਲਿਆ ਗਿਆ। ਦੱਸ ਦਈਏ ਕਿ ਅ, ਜੰਮੂ ਦੇ ਨਾਨਕ ਨਗਰ ਦੀ ਰਹਿਣ ਵਾਲੀ ਸੀ ਆਰਜੇ ਸਿਮਰਨ ਔਰ ਅ, ਪਰਿਵਾਰ ਅਮ, ਮੌਕੇ ਤੇ ਪਹੁੰਚ ਚੁੱਕਾ ਹੈ। ਜਦੋਂ ਬੇਟੀ ਦੀ ਇਸ ਤਰੀਕੇ ਦੇ ਨਾਲ ਮੌਤ ਦੀ ਖਬਰ ਪਰਿਵਾਰ ਨੂੰ ਮਿਲਦੀ ਹੈ ਤਾਂ ਮੌਕੇ ਤੇ ਪਹੁੰਚ ਜਾਂਦਾ ਹੈ ਪਰਿਵਾਰ ਵੀ ਔਰ ਉਸ ਦੀ ਲਾਸ਼ ਅ, ਪਰਿਵਾਰ ਵਾਲਿਆਂ ਨੂੰ ਸੌਂਪ ਦਿੱਤੀ ਗਈ ਹੈ। ਪਰਿਵਾਰ ਦਾ ਇਹੀ ਕਹਿਣਾ ਹੈ ਕਿ ਅ, ਉਹਨਾਂ ਦੀ ਬੇਟੀ ਇਸ ਤਰੀਕੇ ਦਾ ਕੋਈ ਕਦਮ ਨਹੀਂ ਚੱਕ ਸਕਦੀ, ਪਰ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਹੁਣ ਹਾਈਪ ਕ੍ਰੀਏਟ ਹੋ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਆਰਜੇ ਸਿਮਰਨ ਦੇ ਵੱਲੋਂ ਮਹਿਜ਼ ਪੱਚੀ ਸਾਲ ਦੀ ਉਮਰ ਦੇ ਵਿੱਚ ਇਸ ਤਰੀਕੇ ਦਾ ਖੌਫਨਾਕ ਕਦਮ ਚੁੱਕ ਲਿਆ ਗਿਆ। ਦੱਸ ਦਈਏ ਕਿ ਰੇਡੀਓ ਮਿਰਚੀ ਦੇ ਵਿੱਚ ਆਰਜੇ ਦੇ ਕੰਮ ਦੌਰਾਨ ਸਿਮਰਨ ਨੂੰ ਕਾਫੀ ਪਹਿਚਾਣ ਮਿਲੀ, ਜਿਸ ਤੋਂ ਬਾਅਦ ਉਹ ਅ, ਦੋ ਹਜ਼ਾਰ ਇੱਕੀ ਦੇ ਵਿੱਚ ਅ, ਰੇਡੀਓ ਮਿਰਚੀ ਨੂੰ ਛੱਡ ਦਿੰਦੀ ਹੈ ਔਰ ਉਸ ਤੋਂ ਬਾਅਦ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਆਪਣੀਆਂ ਵੀਡੀਓ ਪਾਉਣੀਆਂ ਸ਼ੁਰੂ ਕਰਦੀ ਹੈ ਔਰ ਇਸ ਤੋਂ ਇਲਾਵਾ ਫ੍ਰੀਲਾਂਸਿੰਗ ਦਾ ਵੀ ਕੰਮ ਕਰਦੀ ਹੈ ਔਰ Instagram ਅਕਾਊਂਟ ਤੇ ਉਸਦੇ ਸੱਤ ਲੱਖ ਤੋਂ ਜ਼ਿਆਦਾ ਫਾਲੋਅਰ ਸੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ RJ Simran ਦੀਆਂ ਕਿ ਕਿਸ ਤਰੀਕੇ ਦੇ ਨਾਲ ਉਸ ਦੇ ਵੱਲੋਂ ਹੱਸਦੀ ਖੇਡਦੀ RJ Simran, ਜਿਸ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਪਰਿਵਾਰ ਹਜੇ ਵੀ ਸਦਮੇ ਦੇ ਵਿੱਚ ਹੈ। ਪਰਿਵਾਰ ਦਾ ਕਹਿਣਾ ਹੈ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੀ ਬੇਟੀ ਇਹ ਕਦਮ ਨਹੀਂ ਚੁੱਕ ਸਕਦੇ। ਤਾਂ ਜੰਮੂ ਦੇ ਨਾਲ ਸੰਬੰਧ ਰੱਖਦੀ ਸੀ RJ Simran. ਸੁਸਾਈਡ ਕੇਸ ਦੇ ਵੱਲੋਂ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਪਰ ਹਜੇ ਤੱਕ ਇਹ ਸਾਫ਼ ਨਹੀਂ ਹੋ ਸਕਿਆ ਕਿ ਉਸਨੇ ਇਹ ਕਦਮ ਕਿਉਂ ਚੁੱਕਿਆ, ਕਿਉਂਕਿ ਕਿਸੇ ਤਰੀਕੇ ਦਾ ਕੋਈ ਸੁਸਾਈਡ ਨੋਟ ਵੀ ਮੌਕੇ ਦੇ ਉੱਤੋਂ ਬਰਾਮਦ ਨਹੀਂ ਹੋਇਆ। ਤਾਂ ਫਿਲਹਾਲ ਉਹ ਕਿਸ ਤਣਾਅ ਤੋਂ ਗੁਜ਼ਰ ਰਹੀ ਸੀ ਜਾਂ ਮਾਮਲਾ ਕੋਈ ਹੋ ਰਿਹਾ, ਤਾਂ ਇਸ ਸਾਰੇ ਸਵਾਲਾਂ ਦੇ ਜਵਾਬ ਜਾਣਨ ਲਈ ਪੁਲਿਸ ਸਿਮਰਨ ਦੇ ਪਰਿਵਾਰ ਵਾਲਿਆਂ ਤੋਂ ਲਗਾਤਾਰ ਪੁੱਛਗਿੱਛ ਕਰ ਰਹੀ ਹੈ। ਪਰਿਵਾਰ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਨਾਲ ਹੀ ਸਿਮਰਨ ਦੇ ਦੋਸਤ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ, ਜੋ ਉਸ ਦੇ ਨਾਲ ਉਸੇ ਕੋਠੀ ਦੇ ਵਿੱਚ ਮੌਜੂਦ ਸੀ ਜਿਸ ਦੇ ਵਿੱਚ ਸਿਮਰਨ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਜਾਂਦਾ ਹੈ ਔਰ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ। ਤਾਂ ਲੋਕਾਂ ਨੂੰ ਇਨਫਲੂਐਂਸ ਕਰਨ ਵਾਲੀ RJ Simran ਖੁਦ ਆਪਣੀ ਜ਼ਿੰਦਗੀ ਦੇ ਵਿੱਚ ਇੰਨੀ ਇਕੱਲੀ ਹੋ ਗਈ ਸੀ, ਤਾਂ ਉਸ ਦੇ ਵੱਲੋਂ ਮੌਤ ਨੂੰ ਗਲ ਲਗਾ ਲਿਆ ਗਿਆ। ਔਰ ਦੱਸਿਆ ਜਾ ਰਿਹਾ ਕਿ ਪੜ੍ਹਾਈ ਦੇ ਵਿੱਚ ਕਾਫੀ ਹੋਣਹਾਰ ਸੀ, ਜੰਮੂ ਨਾਲ ਸੰਬੰਧ ਰੱਖਦੀ ਸੀ, ਜੰਮੂ ਦੀ ਸੈਂਟਰਲ ਯੂਨੀਵਰਸਿਟੀ ਤੋਂ ਪੜ੍ਹਾਈ ਕੀਤੀ, ਉੱਥੋਂ ਹੀ ਉਸਨੇ ਪਲੇਸਮੈਂਟ ਦੇ ਵਿੱਚ ਰੇਡੀਓ ਮਿਰਚੀ ਦੇ ਵਿੱਚ ਬਤੌਰ ਆਰਜੇ ਉਸਦੀ ਐਂਟਰੀ ਲੈਂਦੀ ਹੈ ਔਰ ਬਾਅਦ ਦੇ ਵਿੱਚ ਉਸ ਦੀ ਆਵਾਜ਼ ਦਾ ਜਾਦੂ ਲੋਕਾਂ ਦੇ ਸਿਰ ਚੜ੍ਹ ਕੇ ਬੋਲਦਾ ਹੈ। ਉਸ ਦੀ ਆਵਾਜ਼ ਇੰਨੀ ਪਿਆਰੀ ਸੀ ਕਿ ਲੋਕ ਉਸ ਨੂੰ ਜੰਮੂ ਦੀ ਧੜਕਣ ਕਹਿਣਾ ਸ਼ੁਰੂ ਕਰ ਦਿੰਦੇ ਨੇ। ਤਾਂ ਜੰਮੂ ਦੀ ਧੜਕਣ ਦੇ ਨਾਮ ਨਾਲ ਮਸ਼ਹੂਰ ਸੀ ਔਰ ਸੋਸ਼ਲ ਮੀਡੀਆ ਦੇ ਉੱਤੇ ਉਸ ਦੇ ਸੱਤ ਲੱਖ ਤੋਂ ਜ਼ਿਆਦਾ ਫਾਲੋਅਰਸ ਨੇ। ਤਾਂ ਆਖਰੀ ਪੋਸਟ ਤੇਰਾਂ ਦਸੰਬਰ ਨੂੰ ਉਸ ਵੱਲੋਂ ਪਾਈ ਗਈ ਸੀ। ਪੋਸਟ ਵਿੱਚ ਸਿਮਰਨ ਨੇ ਲਿਖਿਆ ਸੀ ਕਿ ਅੰਤਹੀਨ ਖਿਲਖਿਲਾਹਟ ਅਤੇ ਆਪਣੇ ਗਾਊਨ ਦੇ ਨਾਲ ਸਮੁੰਦਰ ਤੱਟ ਦੇ ਉੱਤੇ ਬਸ ਇੱਕ ਲੜਕੀ। ਜੰਮੂ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਸ਼ਿਫਟ ਹੋਈ ਸੀ ਗੁਰੂਗ੍ਰਾਮ ਦੇ ਵਿੱਚ ਔਰ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਰੇਡੀਓ ਮਿਰਚੀ ਦੇ ਵਿੱਚ ਉਸਨੂੰ ਰੇਡੀਓ ਮਿਰਚੀ ਦੇ ਵਿੱਚ ਕੰਮ ਕਰਨਾ ਛੱਡ ਦਿੰਦੀ ਹੈ, ਤਾਂ ਉਸ ਤੋਂ ਬਾਅਦ ਗੁਰੂਗ੍ਰਾਮ ਆ ਜਾਂਦੀ ਹੈ, ਆਪਣੇ ਦੋਸਤਾਂ ਦੇ ਨਾਲ ਇੱਥੇ ਇੱਕ ਕਿਰਾਏ ਦੇ ਉੱਤੇ ਕੋਠੀ ਲੈਂਦੀ ਹੈ ਔਰ ਸਾਰੇ ਦੋਸਤ ਇਸੇ ਕੋਠੀ ਦੇ ਵਿੱਚ ਰਹਿੰਦੇ ਸੀ। ਔਰ ਸਿਮਰਨ ਫ੍ਰੀ ਲਾਂਸਰ ਦੇ ਤੌਰ ਤੇ ਵੀ ਕੰਮ ਕਰ ਰਹੀ ਸੀ ਔਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਐਕਟਿਵ ਸੀ। ਉਸ ਦੇ ਵੀਡੀਓ ਨੂੰ ਲੱਖਾਂ ਵਿਊਜ਼ ਮਿਲਦੇ ਸੀ ਔਰ ਪਰਿਵਾਰ ਦਾ ਇਸ ਘਟਨਾ ਤੋਂ ਬਾਅਦ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਸ ਸਮੇਂ ਜਦੋਂ ਉਹਨਾਂ ਦੀ ਬੇਟੀ ਹੱਸਦੀ ਸੀ ਤਾਂ ਸ਼ਾਇਦ ਲੱਖਾਂ ਲੋਕ ਉਸ ਦੇ ਨਾਲ ਮੁਸਕਰਾਉਂਦੇ ਹੋਣਗੇ, ਪਰ ਅੱਜ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਹੀ ਇਕੱਲਾ ਹੈ, ਕਿਉਂਕਿ ਜਿੰਨਾ ਸਦਮਾ ਪਰਿਵਾਰ ਨੂੰ ਲੱਗਾ ਸ਼ਾਇਦ ਹੋਰ ਕਿਸੇ ਨੂੰ ਸ਼ਾਇਦ ਇੰਨਾ ਦੁੱਖ ਨਾ ਲੱਗਾ ਹੋਵੇ, ਪਰ ਪੱਚੀ ਸਾਲ ਦੀ ਕੁੜੀ ਦਾ ਇਸ ਤਰੀਕੇ ਦੇ ਨਾਲ ਚਲੇ ਜਾਣਾ ਵੱਡੇ ਸਵਾਲ ਖੜੇ ਕਰਦਾ ਹੈ ਕਿ ਆਖਿਰ ਕੀ ਹੋਇਆ, ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ। ਸੋਸ਼ਲ ਮੀਡੀਆ ਦੇ ਉੱਤੇ ਅਕਸਰ ਅਸੀਂ ਦੇਖਦੇ ਹਾਂ ਕਿ ਕੋਈ ਨਾ ਕੋਈ ਨਵਾਂ ਇਨਫਲੂਐਂਸਰ ਖੜਾ ਹੋ ਜਾਂਦਾ ਹੈ, ਲੋਕਾਂ ਨੂੰ ਜ਼ਿੰਦਗੀ ਨੂੰ ਲੈ ਕੇ ਟਿਪਸ ਦਿੰਦਾ ਹੈ, ਲੋਕਾਂ ਨੂੰ ਜ਼ਿੰਦਗੀ ਬਾਰੇ ਸਮਝਾਉਂਦਾ ਹੈ, ਉਸ ਦੀ ਜ਼ਿੰਦਗੀ ਨੂੰ ਇਨਫਲੂਐਂਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਪ੍ਰਭਾਵ ਕਰਨ ਦੀ ਕੋਸ਼ਿਸ਼ ਕਰਦਾ ਹੈ।
ਪਰ ਕਿਤੇ ਨਾ ਕਿਤੇ ਇਹ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਇਕੱਲੇ ਹੋ ਜਾਂਦੇ ਨੇ, ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਖੋਖਲੇ ਹੋ ਜਾਂਦੇ ਨੇ ਕਿ ਇਸ ਤਰੀਕੇ ਦੇ ਕਦਮ ਚੁੱਕ ਲੈਂਦੇ ਨੇ। ਫਿਲਹਾਲ ਵੱਡੇ ਸਵਾਲ ਖੜੇ ਹੁੰਦੇ ਨੇ RJ Simran ਦੀ ਇਸ ਤਰੀਕੇ ਦੇ ਨਾਲ ਜੋ ਮੌਤ ਹੋਈ ਹੈ, ਕਿਉਂਕਿ ਪੱਚੀ ਸਾਲ ਦੀ ਉਮਰ ਦੇ ਵਿੱਚ ਮੌਤ ਨੂੰ ਗਲ ਲਗਾਇਆ ਗਿਆ ਔਰ ਉਸ ਸਮੇਂ ਮੌਤ ਨੂੰ ਗਲ ਲਗਾਉਂਦੀ ਹੈ ਜਦੋਂ ਬੁਲੰਦੀਆਂ ਛੂਹ ਰਹੀ ਸੀ ਆਪਣੇ ਕਰੀਅਰ ਦੇ ਵਿੱਚ, ਜਦੋਂ Instagram ਤੇ ਜਿਸ ਕੰਮ ਲਈ ਉਸਨੇ ਆਪਣਾ ਆਰਜੇ ਦੀ ਨੌਕਰੀ ਵੀ ਛੱਡ ਦਿੱਤੀ, ਤਾਂ ਜਿਸ ਕੰਮ ਕਰਕੇ ਉਹ ਨੌਕਰੀ ਛੱਡ ਕੇ ਗੁਰੂਗ੍ਰਾਮ ਆਉਂਦੀ ਹੈ, ਨਹੀਂ ਪਤਾ ਸੀ ਕਿ ਤਿੰਨ ਸਾਲਾਂ ਦੇ ਵਿੱਚ ਹੀ ਉਸਦਾ ਮੋਹ ਇਸ ਤਰੀਕੇ ਦੇ ਨਾਲ ਭੰਗ ਹੋਵੇਗਾ ਕਿ ਇਸ ਤਰੀਕੇ ਦੀ ਉਹ ਕਦਮ ਚੱਕ ਲਵੇਗੀ। ਔਰ ਜੇਕਰ RJ Simran ਦੀ ਗੱਲ ਕਰੀਏ ਤਾਂ ਬੇਹੱਦ ਖੂਬਸੂਰਤ ਉਸਦੀਆਂ ਤਸਵੀਰਾਂ ਜਾਂ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਉਸਦੇ Instagram ਉੱਤੇ ਪੈਂਦੀਆਂ ਸੀ ਔਰ ਲੋਕਾਂ ਦੇ ਵੱਲੋਂ ਲੱਖਾਂ ਵਿਊਜ਼ ਉਸਨੂੰ ਦਿੱਤੇ ਜਾਂਦੇ ਸੀ ਔਰ ਉਸਦੀ ਖੂਬਸੂਰਤੀ ਦੀ ਵੀ ਤਾਰੀਫ ਕੀਤੀ ਜਾਂਦੀ ਸੀ ਔਰ ਆਪਣੇ ਕਰੀਅਰ ਦੇ ਵਿੱਚ ਬਹੁਤ ਵਧੀਆ ਕਰ ਰਹੀ ਸੀ। ਪਰ ਕੀ ਹੋਇਆ ਕਿ ਇਸ ਤਰੀਕੇ ਦੇ ਨਾਲ ਉਸਦੇ ਵੱਲੋਂ ਇਹ ਕਦਮ ਚੁੱਕਿਆ ਜਾਂਦਾ ਹੈ? ਕਿਉਂਕਿ ਜੇਕਰ ਅੱਜ ਕੱਲ੍ਹ ਦੇ ਯੂਥ ਦੀ ਗੱਲ ਕਰੀਏ ਤਾਂ ਹਰ ਇੱਕ ਦਾ ਸੁਪਨਾ ਹੁੰਦਾ ਹੈ ਕਿ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਦੋਸਤਾਂ ਦੇ ਨਾਲ, ਆਪਣੇ ਚਾਹਣ ਵਾਲਿਆਂ ਦੇ ਨਾਲ ਸਮਾਂ ਬਤੀਤ ਕਰੇ ਔਰ ਉਸੇ ਤਰੀਕੇ ਦੀ ਜ਼ਿੰਦਗੀ ਜੀ ਰਹੀ ਸੀ RJ Simran. ਪਰ ਇਸ ਤਰੀਕੇ ਦਾ ਖੌਫਨਾਕ ਕਦਮ ਉਸ ਦੇ ਵੱਲੋਂ ਚੁੱਕ ਲਿਆ ਜਾਂਦਾ ਹੈ ਔਰ ਗੁਰੂਗ੍ਰਾਮ ਦੇ ਵਿੱਚ ਉਸ ਦੇ ਫਲੈਟ ਦੇ ਵਿੱਚ ਉਸ ਦੀ ਲਟਕਦੀ ਹੋਈ ਲਾਸ਼ ਮਿਲੀ ਹੈ। ਦੋਸਤ ਦੇ ਵੱਲੋਂ ਜਾਣਕਾਰੀ ਜਦੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ, ਮੌਕੇ ਤੇ ਪੁਲਿਸ ਪਹੁੰਚਦੀ ਹੈ, ਕਮਰੇ ਦਾ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ ਤਾਂ ਅੱਗੇ ਉਸ ਦੀ ਲਾਸ਼ ਲਟਕਦੀ ਹੋਈ ਮਿਲਦੀ ਹੈ। ਤਾਂ ਫਿਲਹਾਲ ਕੋਈ ਸੁਸਾਈਡ ਨੋਟ ਨਹੀਂ ਮਿਲਿਆ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਬੇਟੀ ਇਸ ਤਰੀਕੇ ਦਾ ਕਦਮ ਨਹੀਂ ਚੁੱਕ ਸਕਦੀ, ਕਿਉਂਕਿ ਉਹ ਕਾਫੀ ਆਪਣੇ ਆਪ ਦੇ ਵਿੱਚ ਭਰੋਸਾ ਰੱਖਣ ਵਾਲੀ ਸੀ, ਕਾਫੀ ਆਤਮ ਵਿਸ਼ਵਾਸ ਦੇ ਨਾਲ ਭਰੀ ਹੋਈ ਸੀ, ਤਾਂ ਇਸ ਤਰੀਕੇ ਦਾ ਕਦਮ ਉਹਨਾਂ ਦੀ ਬੇਟੀ ਨਹੀਂ ਚੁੱਕ ਸਕਦੀ। ਪਰ ਕਾਰਨ ਕੀ ਰਿਹਾ ਕਿ ਪੱਚੀ ਸਾਲ ਦੀ ਉਮਰ ਦੇ ਵਿੱਚ RJ Simran ਦੇ ਵੱਲੋਂ ਇਸ ਤਰੀਕੇ ਦੇ ਨਾਲ ਮੌਤ ਨੂੰ ਗਲ ਲਗਾ ਲਿਆ ਗਿਆ, ਤਾਂ ਵੱਡੇ ਸਵਾਲ ਇਹ ਘਟਨਾ ਖੜੇ ਕਰਦੀ ਹੈ। ਦੇਖਣਾ ਹੋਵੇਗਾ ਕਿ ਪੁਲਿਸ ਜਾਂਚ ਦੇ ਵਿੱਚ ਹੋਰ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ ਔਰ ਕਾਰਨ ਕੀ ਰਹਿੰਦੇ ਨੇ ਕਿ ਇਸ ਤਰੀਕੇ ਦੇ ਨਾਲ ਉਸ ਦੇ ਵੱਲੋਂ ਮੌਤ ਗਲ ਲਗਾਈ ਜਾਂਦੀ ਹੈ, ਜਾਂ ਫਿਰ ਇਹ ਸੁਸਾਈਡ ਹੈ ਜਾਂ ਫਿਰ ਮਾਮਲਾ ਕੋਈ ਹੋਰ ਹੈ, ਤਾਂ ਇਸ ਐਂਗਲ ਤੋਂ ਵੀ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ।